ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਸਰਦਾਰ ਪੁਕਨ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਇੱਕ ਬੜਾ ਵੱਡਾ ਪਰਾਲਾ ਕੀਤਾ ਹੈ ਜੁੱਧ ਨਸ਼ਿਆਂ ਵਿਰੁੱਧ ਅੱਜ ਫਤੇਗੜ ਬਲਾਕ ਬਟਾਲਾ ਬਲਾਕ ਜਿੰਨੇ ਵੀ ਸਾਡੇ ਮੋਤਪਾਰ ਸੱਜਣ ਸਾਡੇ ਸਰਪੰਨ ਸਾਹਿਬਾਨ ਮੈਂਬਰ ਸਾਹਿਬਾਨ ਹੋਰ ਵੀ ਸਾਡੇ ਉਮੀਦਵਾਰ ਸਾਡੇ ਬਲਾਕ ਪ੍ਰਧਾਨ ਉਹਨਾਂ ਸਾਰਿਆਂ ਦੀਆਂ ਮੀਟਿੰਗ ਕੀਤੀ ਗਈ ਪਰ ਮੀਟਿੰਗ ਦੇ ਵਿੱਚ ਜੋ ਸਾਡਾ ਮੇਨ ਜੰਡਾ ਸੀ ਸਭ ਤੋਂ ਪਹਿਲਾ ਝੰਡਾ ਸਾਡਾ ਜਿਹੜਾ ਨਸ਼ਾ ਪੰਜਾਬ ਨੂੰ ਇੱਕ ਕੋ ਖਲਾ ਬਣਾ ਦਿੱਤਾ ਗਿਆ ਹੈ ਉਹਦੇ ਉੱਤੇ ਸਾਰੇ ਹੀ ਸਰਪੰਚਾਂ ਨੂੰ ਸਾਡੇ ਸਤਕਾਰਯੋਗ ਵੀਡੀਓ ਸਾਹਿਬ ਸਾਡੇ ਸਤਕਾਰਯੋਗ ਇੰਸਪੈਕਟਰ ਸਾਹਿਬ ਸਤਕਾਰਯੋਗ ਸਾਡੇ ਡਿਪਟੀ ਸਾਹਿਬ ਕਿਸੇ ਕੰਮ ਕਰਕੇ ਆ ਨਹੀਂ ਸਕੇ ਇਹਨਾਂ ਸਾਰਿਆਂ ਦੀ ਇਕਵਾਈ ਦੇ ਵਿੱਚ ਇਹਨਾਂ ਦੀ ਇਕਵਾਈ ਦੇ ਵਿੱਚ ਮੀਟਿੰਗ ਕਿਉਂਕਿ ਕੰਮ ਸਾਰੇ ਇਹਨਾਂ ਨੇ ਕਰ ਰਹੇ ਨੇ ਖਰਗਜ਼ਾਰੀਆਂ ਇਹਨਾਂ ਨੇ ਕਰਤੀਆਂ ਨੇ ਮੀਟਿੰਗ ਕੀਤੀ ਗਈ ਹੈ ਮੀਟਿੰਗ ਦੇ ਵਿੱਚ ਸਰਪੰਚ ਸਾਹਿਬਾਂ ਨੇ ਉਹਨਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਉਹਨਾਂ ਦੇ ਪਿੰਡਾਂ ਦੇ ਵਿੱਚ ਜੇ ਕੋਈ ਨਸ਼ਾ ਵੇਚਦਾ ਪਿੰਡਾਂ ਦੇ ਵਿੱਚੋਂ ਮਤਾ ਪਾ ਕੇ ਦਿਓ ਪਿੰਡਾਂ ਦੇ ਵਿੱਚ ਉਹਨਾਂ ਨੂੰ ਉਹਨਾਂ ਪਰਿਵਾਰਾਂ ਨੂੰ ਜਿਹੜੇ ਪਰਿਵਾਰ ਕੋਈ ਨਸ਼ਾ ਵੇਚਣ ਵਾਲੇ ਦੀ ਜਵਾਬਦਾਰੀ ਦਿੰਦੇ ਆ ਜਾਂ ਕੋਈ ਨਸ਼ਾ ਵੇਚਣ ਵਾਲੇ ਦਾ ਸਾਥ ਦਿੰਦੇ ਉਹਨਾਂ ਨੂੰ ਪਿੰਡਾਂ ਦੇ ਵਿੱਚੋਂ ਇੱਕ ਮਤੇ ਪਾ ਕੇ ਦੋ ਜੇ ਉਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਆ ਜਾਂ ਕੋਈ ਵੀ ਇਦਾਂ ਦੀ ਗਲਤ ਕਾਰਕ ਜਾਰੀ ਕੀਤੀ ਆ ਉਹਨਾਂ ਨੇ ਮਕਾਨਟਾ ਹੀ ਜਾਣਗੇ ਹੋਰ ਵੀ ਜੇ ਪਿੰਡਾਂ ਦੇ ਵਿੱਚ ਕੋਈ ਇਦਾਂ ਦਾ ਕੋਈ ਕੰਮ ਉਹਨਾਂ ਨੇ ਕਾਰਗੁਜ਼ਾਰੀ ਕਰਦੇ ਆ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਵੱਡੀ ਤੋਂ ਵੱਡੀ ਜਿਹੜੀ ਵੀ ਐਫਆਈਆਰ ਦਰਜ ਕਰਨੀ ਹੋਊਗੀ ਪੁਲਿਸ ਨੂੰ ਹਦਾਇਤਾਂ ਨੇ ਐਸਐਸਪੀ ਸਾਹਿਬ ਨੂੰ ਸੀਐਮ ਸਾਹਿਬ ਵੱਲੋਂ ਹਦਾਇਤਾਂ ਨੇ ਜਿਹੜਾ ਵੀ ਨਸ਼ਾ ਵੇਚਦਾ ਉਹਨਾਂ ਨੂੰ ਫੜ ਕੇ ਜਲਦੀ ਤੋਂ ਜਲਦੀ ਸਲਾਖਾਂ ਦੇ ਅੰਦਰ ਦਿੱਤਾ ਜਾਵੇ ਤੇ ਦੂਸਰਾ ਸਾਡਾ ਏਜੰਡਾ ਸੀ ਕਿ ਜਿਹੜੇ ਪਿੰਡਾਂ ਦੇ ਵਿੱਚ ਕਾਰਗੁਜ਼ਾਰੀਆਂ ਪਿੰਡਾਂ ਦੇ ਸਰਪੰਚ ਸਾਹਿਬਾਂ ਦੇ ਕਈ ਕੰਮ ਹੋਣ ਵਾਲੇ ਨੇ ਉਹਨਾਂ ਨੂੰ ਡਿਮਾਂਡ ਅੱਜ ਉਹਨਾਂ ਨੂੰ ਬੇਨਤੀ ਕੀਤੀ ਵੀ ਆਪਣੇ ਪਿੰਡਾਂ ਦੀ ਡਿਮਾਂਡ ਭੇਜੋ ਪਿੰਡਾਂ ਦੀ ਡਿਮਾਂਡ ਤੇ ਵਿਹਾਪ ਤੇ ਜਿਹੜੇ ਪਿੰਡਾਂ ਦੇ ਵਿੱਚ ਕੋਈ ਕੰਮ ਹੋਣ ਵਾਲੇ ਨੇ ਕਈ ਪਿੰਡਾਂ ਦੇ ਵਿੱਚ ਛੱਪੜਾਂ ਦੇ ਕੰਮ ਨੇ ਕਈ ਪਿੰਡਾਂ 'ਚ ਸੀਵਰੇਜ ਦਾ ਕੰਮ ਨੇ ਕਈ ਪਿੰਡਾਂ 'ਚ ਕਈ ਤਰ੍ਹਾਂ ਦੇ ਕੰਮ ਨੇ ਜਿਹੜੇ ਕੰਮ ਬਹੁਤ ਪੈਂਡਿੰਗ ਪਏ ਨੇ ਅੱਜਾ ਤੂੜੀਆਂ ਬਲਾਕ ਦੇ ਵਿੱਚ 25 ਪ ਔਰ ਬਟਾਲਾ ਬਲਾਕ ਦੇ ਵਿੱਚ 22 ਪਿੰਡਾਂ ਦੀ ਪ੍ਰਵਾਨਗੀ ਲੈਣ ਦੀ ਗਈ ਹੈ ਇਸੇ ਬਿਹਾਵ ਤੇ ਉੱਤੇ ਹੋਰ ਵੀ ਪਿੰਡਾਂ ਦੇ ਸਾਰੇ ਸਰਪੰਚਾਂ ਨੂੰ ਮੈਂਬਰ ਸਾਹਿਬਾਨਾਂ ਨੂੰ ਅਰੋਧੇਦਾਰਾਂ ਨੂੰ ਮੈਂ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਆਪਣੇ ਪਿੰਡਾਂ ਦੀਆਂ ਪ੍ਰਵਾਨਗੀਆਂ ਪੜਾਓ ਤਾਂ ਜੋ ਅਸੀਂ ਹਲਕਾ ਫਤੇਗੜ ਛੂੜੀਆਂ ਨੂੰ ਵਧੀਆ ਹਲਕਾ ਬਣਾ ਸਕੀਏ ਵਧੀਆ ਹਲਕਾ ਔਰ ਹਲਕਾ ਨਸ਼ਾ ਮੁਤ ਹਲਕਾ ਬਣਾ ਸਕੀਏ ਮੇਰੀ ਲਾਸਟ ਵਿੱਚ ਦੁਬਾਰਾ ਬੇਨਤੀ ਹੈ ਸਾਰੇ ਸਰਪੰਚ ਸਾਹਿਬਾਨ ਨੂੰ ਮੋਤਬਰ ਸਾਹਿਬਾਨ ਨੂੰ ਬਲਾਕ ਪ੍ਰਧਾਨਾਂ ਨੂੰ ਜਿਹੜੇ ਵੀ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਉਹਦੇ ਬਾਰੇ ਸੂਚਿਤ ਕਰੋ ਐਸਐਚਓ ਸਾਹਿਬ ਨੂੰ ਸੂਚਿਤ ਕਰੋ ਡਿਪਟੀ ਸਾਹਿਬ ਨੂੰ ਸੂਚਿਤ ਕਰੋ ਮੈਨੂੰ ਸੂਚਿਤ ਕਰੋ ਹੋਰ ਵੀ ਜਿਹੜੇ ਪੁਲਿਸ ਦੇ ਸਿਨੇ ਨਿਮਾਦੇ ਨੇ ਐਸਐਸਪੀ ਸਾਹਿਬ ਉਹਨਾਂ ਨੂੰ ਸੂਚਿਤ ਕਰੋ ਤਾਂ ਜੋ ਉਹਨਾਂ ਨੂੰ ਜਲਦ ਤੋਂ ਜਲਦ ਇਸ ਇਲਾਕੇਾਂ ਦੇ ਅੰਦਰ ਦਿੱਤਾ ਜਾਵੇ ਪਿੰਡੀ ਪਿੰਡ ਦੇ ਵਿੱਚ ਉਹ ਕਾਫੀ ਨਸ਼ੇ ਦੇ ਤਸਕਰ ਫੜੇ ਗਏ ਨੇ ਚਦੌੜਗਰ ਦੇ ਵਿੱਚ ਵੀ ਤਕਰੀਬਨ ਮੈਂ ਦੇਖਿਆ ਵੀ 80 ਤੋਂ 90% 80 ਤੋਂ 90% ਨਸ਼ੇ ਦੀ ਕਾਫੀ ਕਾਫੀ ਬੰਦੇ ਜਿਹੜੇ ਫੜੇ ਗਏ ਨੇ ਉਹਨਾਂ ਦੇ ਐਫਆਈਆਰ ਅੰਦਰ ਖੈਰੇ ਪਿੰਡ ਦੇ ਵਿੱਚ ਵੀ ਜੋ ਵੱਡੇ ਨਸ਼ੇ ਦੇ ਆਪਣੇ ਆਪ ਨੂੰ ਕਾਰੋਬਾਰੀ ਸਮਝਦੇ ਜੁਵੀ ਫੜੇ ਗਏ ਐਫਆਈਆਰ ਕਰ ਦਿੱਤੀ ਹੈਗੇ ਨਹੀਂ ਅਜ ਇਸ ਇਲਾਕੇ ਕਿਉਂਕਿ ਇਹਦੇ ਵਿੱਚ ਵੇਖੋ ਇੱਕ ਟੀਮ ਦੀ ਲੋੜ ਹੈ ਪਿੰਡ ਵਾਸੀਆਂ ਦੀ ਲੋੜ ਹੈ ਮੋਤਪਾਰਾਂ ਦੀ ਲੋੜ ਹੈ ਪੁਲਿਸ ਦਾ ਮੋਤਪਾਰਾਂ ਨੂੰ ਮੇਰੀ ਬੇਨਤੀ ਹੈ ਪੁਲਿਸ ਦਾ ਸਾਥ ਦੇਣ ਤਾਂ ਜੋ ਅਸੀਂ ਇਸ ਨਸ਼ੇ ਨੂੰ ਜੜ ਤੋਂ ਖਤਮ ਕਰ ਚੁੱਕੀਏ ਮੇਰੀ ਪੱਤਰਕਾਰਾਂ ਵੀਰਾਂ ਨੂੰ ਵੀ ਬੇਨਤੀ ਹੈ ਕਿ ਤੁਹਾਨੂੰ ਵੀ ਕਿਤੇ ਲੱਗਦਾ ਤੁਸੀਂ ਵੀ ਪਰਸਨਟ ਹੋ ਤੇ ਅੱਗੇ ਦੱਸ ਸਕਦੇ ਮੈਂ ਇਸ ਚੀਜ਼ੇ ਜਿਹੜੇ ਵੀ ਪਿੰਡ ਜਾਣਾ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ ਕਿਉਂਕਿ ਨਸ਼ਾ ਕਿਸੇ ਦੇ ਪਰਿਵਾਰ ਦੇ ਵਿੱਚ ਬੋੜ ਹੈ ਇਹ ਬੋੜ ਦੀ ਛਾਂ ਜਿਹੜੀ ਹੈ ਕਿਸੇ ਵੀ ਪਰਿਵਾਰ ਦੇ ਵਿੱਚ ਆ ਸਕਦੀ ਹੈ ਕਿ ਸਾਨੂੰ ਸਾਰਿਆਂ ਨੂੰ 파ਟੀ ਬਾਜੀ ਤੋਂ ਉੱਪਰ ਉੱਠ ਕੇ ਸਾਥ ਦੇਣਾ ਪੜਾ ਕਾਲੇ ਨਾ ਪਿਓ ਇੱਕ-ਇੱਕ ਦੇ ਕਰ ਮੈਂ ਚਾਹੁੰਨਾ ਵਾ ਪੁਲਿਸ ਚਾਹੁੰਦੀ ਐ ਸਰਕਾਰ ਚਾਹੁੰਦੀ ਐ ਸੀਐਮ ਚਾਹੁੰਦੇ ਵੀ ਕਿਸੇ ਨਾ ਨਜਾਇਜ਼ ਨਾ ਹੋਵੇ ਕਿਸੇ ਨਾਲ ਸੀ ਨਜਾਇਜ਼ ਧੱਕਾ ਨਹੀਂ ਕਰਨਾ ਚਾਹੁੰਦੇ ਅਸਲ ਦੇ ਵਿੱਚ ਜਾਇਜ਼ ਜਿਹੜਾ ਨਸ਼ਾ ਵੇਚਣ ਵਾਲਾ ਵਾ ਜਿਹੜਾ ਨਸ਼ੇ ਦੀ ਜਾੜੇ ਉਹਨੂੰ ਫੜਿਆ ਜਾਵੇ ਨਸ਼ੇ ਦੇ ਮਰੀਜ਼ ਨੂੰ ਗਾਈਡ ਕੀਤਾ ਜਾਵੇ ਉਹਨੂੰ ਕਾਉਂਸਲਿੰਗ ਕੀਤੀ ਜਾਵੇ ਉਹ ਵੀ ਤਾਂ ਜੋ ਉਸ ਦਲਦਲ ਦੇ ਵਿੱਚੋਂ ਵਾਪਸ ਆ ਸਕੇ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰ ਜਿਹੜੇ ਸਾਡੇ ਰੁਕੇ ਕੰਮ ਐ ਵਿਕਾਸ ਦੇ ਉਹਨਾਂ ਸੰਬੰਧੀ ਮੀਟਿੰਗ ਕੀਤੀ ਗਈ ਠੀਕ ਐ ਅਸੀਂ ਸਰਪ ਜੀ ਜਿਹੜੀਆਂ ਵੀ ਤੁਹਾਡੀਆਂ ਡਿਮਾਂਡਾਂ ਹੈਗੀਆਂ ਮਤੇ ਪਾ ਕੇ ਦਿੱਤੇ ਜਾਣ ਤੇ ਜਾਣ ਤੇ ਅਸੀਂ ਜਿਹੜੇ ਆ ਉਹ ਪੰਨੂ ਸਾਮੂਹ ਦੇ ਦਾਂਗੇ ਤੇ ਡਿਮਾਂਡਾਂ ਵੀ ਤੇ ਮਤੇ ਵੀ ਤੇ ਪੈਸੇ ਜਿਹੜੇ ਆਣਣਗੇ 75 ਬਾਕੀ ਹੋਰ ਵੀ ਜਿਹੜੇ ਕੰਮ ਹੋਣ ਵਾਲੇ ਆ ਉਹਨਾਂ ਨੂੰ ਦੱਸ ਦਿੱਤਾ ਹੈ ਕਿ ਇਸ ਤਰੀਕੇ ਨਾਲੇ ਕੰਮ ਕੀਤੇ ਜਾਣੇ ਤੁਹਾਡੇ ਦੋ ਪਿੰਡ ਹੋਏ ਆ ਸਾਬਤ ਜਿਸ ਤਰ੍ਹਾਂ ਇੱਕ ਤੇ ਪਿੰਡ ਇਹੀ ਆ ਇਹਨਾਂ ਦਾ ਵੀ ਅਸੀਂ ਮਕਾਨ ਟਾਉਣ ਜਾ ਰਹੇ ਸਮਸ਼ੇਰਪੁਰ ਜੀ ਇਹ ਵੀ ਇੱਕ ਹਫਤੇ ਤੱਕ ਇਹਨਾਂ ਦਾ ਮਕਾਨ ਅਹੀ ਢਾ ਰਹੀ ਹੈ ਮੈਂ ਤੁਹਾਨੂੰ ਦੱਸ ਦਿੰਨੀ ਆ ਕਿ ਇਹਦਾ ਦੋ ਪਿੰਡ ਹੋਏ ਸੀ ਉੱਥੇ ਹੈਗਾ ਜੀ ਖੈਰਾ ਜੀ ਹਾਂ ਜੀ ਜੁਕਾ ਖਾਲਸਾ ਵਾਹੇ ਨੂੰ ਜੀ ਪਤੀ ਬਹੁਤ ਧੰਨਵਾਦ ਤੁਹਾਡਾ ਅਸੀਂ ਬਲਾਗ ਦੇ ਵਿੱਚ ਪੰਨੂ ਸਾਹਿਬ ਦੇ ਨਾਲ ਵੀਡੀਓ ਮੈਮ ਐਸ ਐਚਓ ਸਾਹਿਬ ਤੇ ਸਾਰੇ ਸਰਪੰਚ ਸਾਹਿਬਾਨ ਆਏ ਸੀ ਉਹਦੇ ਵਿੱਚ ਵਿਚਾਰਾਂ ਕੰਮ ਪ੍ਰਤੀ ਹੋਈਆਂ ਕਿ ਪਿੰਡ ਵਿੱਚ ਜਿਹੜੇ ਕੰਮ ਹੋਣ ਵਾਲੇ ਆ ਉਹ ਲਿਖ ਕੇ ਪ੍ਰੋਪੋਜ਼ਲ ਬਣਾ ਕੇ ਭੇਜਣ ਤੇ ਅਸੀਂ ਵੱਧ ਤੋਂ ਵੱਧ ਉਹ ਉਹਨਾਂ ਕਾਮਾਂਵਾਸ ਕੇ ਪੈਸਾ ਲੈ ਕੇ ਆਈਏ ਉਹ ਬੜੇ ਵਧੀਆ ਮਾਹੌਲ ਵਿੱਚ ਵਿਚਾਰਾ ਹੋਈਆਂ ਨੇ ਤੇ ਬਾਕੀ ਗੱਲ ਹੋਈ ਹੈ ਨਸ਼ਿਆਂ ਦੀ ਕੀ ਨਸ਼ਿਆਂ ਦੀ ਜਿਹੜੀ ਮਾਨ ਸਾਹਿਬ ਨੇ ਮੈਮ ਚਲਾਈ ਹੈ ਉਹ ਦੱਸੋ ਪੰਨੂ ਸਾਹਿਬ ਨੇ ਦੱਸਿਆ ਕਿ ਪਿੰਡਾਂ ਵਿੱਚ ਤੁਹਾਨੂੰ ਵੱਧ ਪਤਾ ਵਾ ਕਿ ਜਿਹੜਾ ਅੰਸਰ ਗਲਤ ਅੰਸਰ ਨਸ਼ਾ ਵੀ ਇਦਾ ਵਾ ਉਹਦਾ ਨਾਮ ਦਿਓ ਪਰ ਗਲਤ ਨਾ ਹੋਵੇ ਰਾਜਨੀਤੀ ਪ੍ਰੇਤਨਾ ਹੋਵੇ ਉਹ ਉਹਦਾ ਪਰਚੇ ਉਤੇ ਦਰਜ ਜੇ ਹੋਏ ਆ ਪਹਿਲਾਂ ਵੀ ਤਿਆਨ ਕੇ ਦੱਸੋ ਵੀਡੀਓ ਮੈਂ ਮਤਾ ਪਾ ਕੇ ਦੱਸਣ ਤੇ ਅਸੀਂ ਜੇ ਲੋੜ ਪਈ ਤਾਂ ਉਹਦਾ ਘਰ ਵੀ ਢਾਵਾਂਗੇ ਜੋ ਸਾਰੇ ਪੰਜਾਬ ਵਿੱਚ ਅਸੀਂ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਜਿਹੜਾ ਕੋਡ ਆ ਪੰਜਾਬ ਵਿੱਚ ਦੂਰ ਹੋਣਾ ਚਾਹੀਦਾ ਇਹਦੇ ਤੇ ਕੋਈ ਸਮਝੌਤਾ ਨਹੀਂ ਹੋਣਾ ਚਾਹੀਦਾ ਹੋਰ ਮੁੱਦਿਆਂ ਤੇ ਚਲੋ ਰਾਜਨੀਤੀ ਵਿੱਚ ਕਈ ਉਨਿਕੀਆਂ ਹੋ ਜਾਂਦੀਆਂ ਨੇ ਪਰ ਨਸ਼ੇ ਤੇ ਬਿਲਕੁਲ ਸਰਕਾਰ ਹੁਣ ਪੱਕ ਹੋ ਚੁੱਕੀ ਆ ਕਿ ਕਿਸੇ ਦੀ ਕੋਈ ਸੁਣਵਾਈ ਨਹੀਂ ਹੋਊਗੀ ਤੇ ਇਸ ਕੋਡ ਨੂੰ ਦੂਰ ਕਰਕੇ ਤੇ ਅਸੀਂ ਜੋ ਵਾਅਦੇ ਕੀਤੇ ਆ ਪਬਲਿਕ ਦੇ ਨਾਲ ਉਹਨਾਂ ਤੇ ਮਾਨ ਸਾਹਿਬ ਅਤੇ ਪੰਨੂ ਸਾਹਿਬ ਪੂਰਾ ਉਤਰਨਗੇ ਇਹ ਬੇਨਤੀ ਹੈ ਮੈਂ ਬਣਦਿਆਂ ਸਾਰਾ ਅਨਾਉਂਸਮੈਂਟ ਕੀਤੀ ਸੀ ਉੱਤੇ ਬਹੁਤ ਜ਼ਿਆਦਾ ਠੱਲ ਪਈ ਤਕਰੀਬਨ 80% ਨਸ਼ਾ ਮੇਰੇ ਪਿੰਡੋਂ ਤਕਰੀਬ ਕੋਈ ਚੋਰੀ ਛਿਪੀ ਕੋਈ ਪੀਣ ਵਾਲਾ ਕੋਈ ਹੋਊਗਾ ਇੱਧਰ ਉੱਧਰ ਦਾ ਮੈਂ ਉਹਨਾਂ ਨੂੰ ਵੀ ਬਰੋਸ ਸਮਝਾਉਣਾ ਕਿ ਬਾਜੂ ਵੇਚਣ ਵਾਲਾ ਜੇ ਕੋਈ ਹੈਗਾ ਵਾ ਕੋਈ ਬਾਹਰਲਾ ਦੱਸੇ ਮੈਂ ਪਿੰਡਦਿਆਂ ਕਹੂੰਗਾ ਕਿ ਜੇ ਕੋਈ ਵੇਚਦਾ ਵਾ ਤੇ ਮੈਨੂੰ ਦੱਸੇ ਮੈਂ ਜੇ ਮਾਸਾ ਜਿੰਨਾ ਸਮਝਾਉਂਦਾ ਕਰੂੰਗਾ ਕਿ ਨਾ ਤੇ ਮੈਨੂੰ ਕਹੋ ਕਿ ਤੂੰ ਐਂ ਕਲੋ ਨਸ਼ੇ ਤੇ ਮੈਂ ਕੋਈ ਕਿਸੇ ਪਾਸੋਂ ਨਹੀਂ ਕਿਸੇ ਰਿਸ਼ਪਾਸ ਨਹੀਂ ਹੋਣ ਦਉ ਜੀ ਫਰਦਾਰ ਬਬੀਸਨ ਪੰਨੂ ਚੇਅਰਮੈਨ ਪਸੰ ਪੰਜਾਬ ਜੀ ਨੇ ਸਾਡੀ ਬਲਾਕ ਪ੍ਰਧਾਨਾਂ ਦੀ ਔਰ ਸਰਪੰਚ ਸਾਹਿਬ ਦੀ ਮੀਟਿੰਗ ਰੱਖੀ ਸੀ ਜਿਸ ਦੇ ਵਿੱਚ ਪਿੰਡਾਂ ਦੇ ਵਿਕਾਸ ਨੂੰ ਲੈ ਕੇ ਔਰ ਸਭ ਤੋਂ ਜੁੜਿਆ ਕਿ ਨਸ਼ੇ ਦਾ ਮੁੱਦਾ ਜਿਹੜਾ ਉਹਨੂੰ ਬਹੁਤ ਬਰੀਕੇ ਨਾਲ ਵਿਚਾਰਿਆ ਗਿਆ ਵਿੱਚ ਕੋਈ ਦੂਜੀ ਰਹਿ ਨਹੀਂ ਅਗੀ ਅਸੀਂ ਇਸ ਨੂੰ ਅ ਅਕਸੈਪਟ ਕਰਦੇ ਹਾਂ ਕਿ ਸਾਡੇ ਪਿੰਡਾਂ ਦੀ ਨਸ਼ੇ ਦੀ ਬਹੁਤ ਜ਼ਿਆਦਾ ਪਰਮਾਹਤ ਸੀ ਪਰ ਅਸੀਂ ਇਹ ਚੀਜ਼ ਮੰਨਣਾ ਕਿ ਇਹ ਜਦੋਂ ਦੇ ਸਾਡੀ ਆਮ ਆਦਮੀ ਪਾਰਟੀ ਸਰਕਾਰ ਆਈ ਆ ਸਰਦਾਰ ਮਨਵੀਰ ਸਿੰਘ ਜੀ ਪੰਨੂ ਦੇ ਨਿਸ਼ਾਨਦਰਸ਼ੇਟ ਆਪਾਂ ਆਪਣੇ ਪਿੰਡ ਦੇ ਵਿੱਚ ਹੀ ਆਪਣੇ ਤੌਰ ਤੇ ਕਮੇਟੀ ਬਣਾ ਗਏ ਤੇ ਸਾਰੇ ਪਿੰਡ ਦੇ ਵਿੱਚ ਵਾਰਨਿੰਗ ਦਿੱਤੀ ਗਈ ਆ ਔਰ ਆਪ ਖੋਦ ਪੈਰਾ ਲਾ ਕੇ ਅਸੀਂ ਨਸ਼ੇ ਦੇ ਤਸਕਰਾਂ ਨੂੰ ਖੋਦ ਬੇਨਤੀ ਕੀਤੀ ਵੀ ਜਿਹੜਾ ਇੱਕ ਮਾੜਾ ਕੰਮ ਹੈ ਇਸ ਕੰਮ ਤੋਂ ਹਟਜੋ ਨਹੀਂ ਤੇ ਕਿਸੇ ਦੀ ਕੋਈ ਵੀ ਜਿਹੜੀ ਆਪ ਹੀ ਸੁਣਵਾਈ ਨਹੀਂ ਕੀਤੀ ਜਾਵੇਗੀ ਔਰ ਕਿਸੇ ਦੀ ਕੋਈ ਹੈਲਪ ਨਹੀਂ ਹੋਏਗੀ ਫਤੇਗੜ ਚੂੜੀਆਂ ਥਾਣੇ ਦੇ ਇੰਪੈਂਡੇ ਜਿਹੜੇ ਪਿੰਡਾਂ ਦੇ ਮੋਤਵਾਰ ਨਮਾینده ਨੇ ਸਰਪੰਚ ਉਹਨਾਂ ਦੇ ਨਾਲ ਜਿਹੜੀ ਆ ਮੀਟਿੰਗ ਕੀਤੀ ਗਈ ਹੈ ਜੀ ਜਿਹੜਾ ਸਰਕਾਰ ਵੱਲੋਂ ਇੱਕ ਬੜਾਈ ਛਲਾਗਾ ਯੋਗ ਉਪਰਾਲਾ ਜਿਹੜਾ ਨਸ਼ੀ ਯੁੱਧ ਰਚਿਆ ਵਿਰੋਧ ਜਿਹੜਾ ਸ਼ੁਰੂ ਕੀਤਾ ਗਿਆ ਉਸੇ ਮੁਹਿੰਮ ਦੇ ਤਹਿਤ ਸਾਡੇ ਵੱਲੋਂ ਜਿਹੜੇ ਵੀ ਨਸ਼ਾ ਤਸਕਰ ਸਰਗਰਮ ਉਹਨਾਂ ਦੇ ਖਿਲਾਫ ਜਿਹੜੇ ਆ ਮੁਕਰਮੇ ਦਰਜ ਕੀਤੇ ਗਏ ਨੇ ਤੇ ਅੱਜ ਵੀ ਮੀਟਿੰਗ ਤੇ ਸਾਰੇ ਮੋਤਵਰ ਸੱਜਣਾ ਦੇ ਨਾਲ ਇਹੀ ਮਤਾ ਪਾਸ ਕੀਤਾ ਗਿਆ ਕਿ ਇਹ ਪਾਰਟੀਬਾਜੀ ਵਾਲੇ ਲੈਵਲ ਤੋਂ ਉੱਪਰ ਉੱਠ ਕੇ ਹੁਣਸ ਨੂੰ ਨਸ਼ਾ ਤਸਕਰਾਂ ਦੀ ਜਿਹੜੀ ਹੈ ਇਨਫੋਰਮੇਸ਼ਨ ਦੇਣ ਤੇ ਸਾਡੇ ਵੱਲੋਂ ਤੁਰੰਤ ਜਿਹੜਾ ਵਾ ਉਹਨਾ ਤਸਕਰਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਅਮਲ ਚੱਲਿਆਂ ਦੀ ਜਾਊਗੀ ਇਸ ਤੋਂ ਇਲਾਵਾ ਜਿਹੜੇ ਨਸ਼ਾ ਤਸਕਰਾਂ ਨੇ ਗੈਰ ਕਾਨੂੰਨੀ ਸਾਧਨਾ ਵਸੀਲਿਆਂ ਦੇ ਰਾਂਗੇ ਆਪਣੀਆਂ ਜਾਇਦਾਦਾਂ ਦਾ ਬਣਾਈਆਂ ਨੇ ਉਹਨਾਂ ਦੇ ਪਹਿਲਾਂ ਵੀ ਸਾਡੇ ਵੱਲੋਂ ਕੇਸ ਤਿਆਰ ਕਰਕੇ ਦਿੱਲੀ ਭੇਜੇ ਗਏ ਨੇ ਉਹਨਾਂ ਦੀਆਂ ਜਾਇਦਾਦਾਂ ਕੁਰਕ ਕੀਤੀਆਂ ਜਾਣਗੀਆਂ ਤੇ ਜਿਨ੍ਹਾਂ ਨੇ ਨਜਾਇਜ਼ ਐਨਕ੍ਰੋਚਮੈਂਟਾਂ ਕਬਜ਼ੇ ਕੀਤੇ ਨੇ ਸਰਕਾਰੀ ਅਦਾਰਿਆਂ ਤੇ ਪੰਚਾਇਤੀ ਜ਼ਮੀਨ ਤੇ ਛੱਪੜ ਦੀ ਜ਼ਮੀਨ ਤੇ ਜਾਂ ਕਮੇਟੀ ਘਰ ਦੀ ਜ਼ਮੀਨ ਤੇ ਉਹਨਾਂ ਦੇ ਖਿਲਾਫ ਜਿਹੜਾ ਵਾ ਸਬੰਧਤ ਵਿਭਾਗ ਨਾਲ ਰਾਬਤਾ ਕਾਇਮ ਕਰਕੇ ਤੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇਗੀ ਤੇ ਮੈਂ ਲਾਸਟ ਜੇ ਸਾਰੇ ਨਸ਼ਾ ਤਸਕਰਾਂ ਨੂੰ ਜਿਹੜਾ ਵਾਰਨਿੰਗ ਦੇਣਾ ਚਾਹੁੰਦਾ ਆ ਕਿ ਆਪਣਾ ਅਜੇ ਮਾੜੇ ਤਦਿਆ ਤੋਂ ਬਾਜ ਆਓ ਨਹੀਂ ਤੇ ਤੁਹਾਡੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਸਾਡੇ ਸਾਡਾ ਪੱਤਰ ਵਿਹਾਰ ਚੱਲ ਰਿਹਾ ਜੀ ਉਹਦੇ ਬਾਰੇ ਖੂਫੀਆ ਤੌਰ ਤੇ ਪਤਾ ਕਰ ਰਹੇ ਆ ਜੇ ਕੋਈ ਸਾਹਮਣੇ ਆਇਆ ਤੇ ਉਹਦੇ ਖਿਲਾਫ ਜਿਹੜੀ ਐ ਬਾਰਦੀ ਕਾਰਵਾਈ ਕੀਤੀ ਜਾਵੇਗੀ